ਲੰਘ ਜਾਓ।
ਨਹੀਂ, ਕੋਈ ਗੱਲ ਨਹੀਂ, ਤੁਹਾਡੀ ਵੇਲ ਬੈਠ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਅੱਜ ਪਿੰਡ ਮਲਕ ਗੁਰਦੁਆਰਾ ਸਾਹਿਬ ਲੰਮੇ ਪੱਤੀ ਵਿਖੇ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਕੇਸਰੀ ਚੜ੍ਹਾਉਣ ਦੀ ਕਾਰ ਸੇਵਾ ਆਰੰਭ ਹੋਈ ਹੈ। ਸੋ ਸਾਰੀਆਂ ਹੀ ਸੰਗਤਾਂ ਰਲ ਮਿਲ ਕੇ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਹੀਆਂ ਨੇ। ਸੋ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਫੁੱਲ ਚੜ੍ਹਾਉਂਦੇ ਹੋਏ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ, ਨਗਰ ਨਿਵਾਸੀਆਂ ਵੱਲੋਂ ਇਹ ਜਿਹੜੇ ਚੋਲਾ ਸਾਹਿਬ ਆ, ਇਹਨਾਂ ਦੇ ਰੰਗ ਚੇਂਜ ਕਰਕੇ ਅੱਜ ਨਵੇਂ ਨਿਸ਼ਾਨ ਸਾਹਿਬ ਚੜ੍ਹਾਏ ਜਾ ਰਹੇ ਨੇ। ਸੋ ਸਾਰੀਆਂ ਹੀ ਸੰਗਤਾਂ ਨੂੰ ਨਿਸ਼ਾਨ ਸਾਹਿਬ ਦੇ ਫਰਰੇ ਝੂਲਣ ਦੀ ਲੱਖ ਲੱਖ ਮੁਬਾਰਕਾਂ। ਇਸੇ ਤਰ੍ਹਾਂ ਸਿੱਖ ਕੌਮ ਦੇ ਜਿਹੜੇ ਨਿਸ਼ਾਨ ਨੇ, ਹਮੇਸ਼ਾ ਝੂਲਦੇ ਰਹਿਣ ਤੇ ਸਿੱਖ ਕੌਮ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚੱਕਣਾ ਹੀ ਹਟ ਗਿਆ। ਜਾਂ ਤਾਂ ਆਉਂਦਾ ਹੁਣ। ਬਾਹਲਾ ਬਾਹਲਾ ਨਾ ਲਾਇਆ ਕਰ ਜ਼ੋਰ। ਚੈਸਟ ਚੁਸਟ ਖੋਲ੍ਹਣ ਵਾਲੀਆਂ ਲਾ, ਆਹ ਜਿਹੜੀ ਆਹ ਐਂ ਲਾਇਆ ਕਰ। ਲੱਗ ਜੂ ਪਤਾ ਹੈ। ਲਿਆਓ ਹਾਂਜੀ।
ਇੱਥੇ
ਉਹ ਸਿਉਣ ਮਾਰਨ ਲੱਗੇ ਜੀ। ਆਹ ਕਰੀ ਚੱਲ ਬਈ।
ਉਹ ਇਹ ਵੀ ਬੰਨ ਦਿਆਂਗੇ, ਕੋਈ ਨਹੀਂ, ਜਿਵੇਂ ਤੂੰ ਕਹੇਂਗਾ ਉਹ
ਉਹ ਵੀ ਤਣੀਆਂ
ਲਿਆਓ। ਆਹੋ, ਆ ਦੇ ਉੱਤੇ ਚੜਾਤਾ ਲੜ।
ਦੂਰੋਂ ਤੋਂ ਦੱਸਣਾ ਹੀ ਨਹੀਂ।
ਮਨਿੰਦਰ, ਜਿਹੜਾ ਨਾ ਦਿਓ ਫਿਰ ਇਹਨੂੰ।
ਹੈਂ, ਕਿਹੜਾ?
ਜਿਹੜਾ ਆ ਥੱਲੇ ਦਾ ਇੱਥੇ ਇਹਨੂੰ ਘੁਮਾ
ਉੱਥੇ ਹੀ ਚੱਲੋ ਆਈ।
ਨਹੀਂ ਬਣਿਆ ਮੇਰਾ ਪਤਾ ਨਹੀਂ ਇਹ ਮਾੜੇ ਦੇ ਮੈਂ ਤਾਂ
ਸਿਰੇ ਤੇ ਕਰ ਲਿਆਓ।
ਇੱਕ ਮਿੰਟ, ਹਜੇ ਕਹੋ ਨਾ ਕਰੋ ਯਾਰ, ਤੁਸੀਂ ਐ ਬੰਨੋ।
ਹਾਂ, ਸਿਰੇ ਤੇ ਕਰ ਲਿਆਓ ਇਹਨਾਂ, ਇਧਰੋਂ ਬੰਨੀ ਚੱਲਿਓ ਬਸ।
ਬੰਨੋ ਤੁਸੀਂ ਇੱਥੇ ਦਿਖਾ ਦੇ, ਸਿੱਧਾ ਆ ਗਿਆ।
ਬਲ ਪੈਣਾ ਹੀ ਨਹੀਂ ਆ।
ਬਸ ਇਹਨੂੰ ਐਂ ਕਰਕੇ ਇੱਥੇ ਬੰਨੋ, ਆ ਸਿੱਧਾ ਆ ਗਿਆ। ਨਹੀਂ ਨਹੀਂ, ਇੱਕ ਮਿੰਟ, ਆਹ ਇੱਥੇ ਪੰਗਾ ਪੈਣਾ ਦੂਜਾ ਨਹੀਂ ਆਪਾਂ ਪੈਣ ਦਿੰਦੇ, ਇਹਨੂੰ ਇੱਥੇ
ਓਏ ਇੱਕ ਤਣੀ।
ਨਾਗਲ ਫੇਰ ਹੀ ਪੈਣਾ ਉਹਦਾ।
ਹੈਲੋ।
ਦੂਰੀ ਵੀ ਲੜੀ ਉੱਤੇ ਚੜ ਜੇ ਠੀਕ ਆ।
ਤਿੰਨ।
ਹੁਣ ਇਹਨੂੰ
ਇੱਕ ਪਹਿਲਾਂ ਪਾੜ ਕੇ ਦੇ ਲਾ, ਇੱਕ ਪਹਿਲਾਂ ਸਿੱਧੀ ਲਾ।
ਗਲਾਸ ਪਹਿਲਾਂ।
ਥੋੜਾ ਕੱਟ ਲਾ ਕੇ ਉਨੀ ਕੁ ਕੱਟ ਲਾ।
ਬੜਾ ਇੱਥੋਂ ਫੜੋ ਡਾਕਟਰ ਸਾਹਿਬ।
ਤੂੰ ਵੀ ਜੇ ਜਿੱਥੇ ਉਹ ਢਿੱਲਾ ਰਹਿ ਗਿਆ ਉੱਥੇ।
ਬੰਦ ਤਣੀ ਦੇਣੀ ਹੈ ਸਿੱਧੀ।
ਆਹ ਦੇ ਬਈ, ਤਣੀ ਫੜਾ ਚਾ।
ਮੈਂ ਦਾ ਹੱਥ ਲਿਆ ਸੀ ਕੇਬਲ ਪਾ ਕੇ ਦੋ ਦੋ ਛੋਟੇ ਸਪੀਕਰ ਚੌਂਕਾਂ ਕਰਾ ਲਏ।
ਉਹ ਤੂੰ ਪਾਣੀ ਪਾਈ ਕੜਛੀ ਨਾ ਪਾਵੇਂਗਾ।
ਪਹਿਲਾਂ ਕਹਿੰਦੇ ਠੀਕ ਹੈ, ਠੀਕ ਆ, ਫਿਰ ਸੁੱਖੀ ਕਹਿੰਦਾ ਵੀ ਅਸੀਂ ਧਰਮਸ਼ਾਲਾ ਚ ਨਹੀਂ ਲੱਗਣਾ। ਮੈਂ ਕਿਹਾ।